ਸਾਰਿਆਂ ਨੇ ਦੁਕਾਨਦਾਰ ਦੀ ਤਾਰੀਫ ਕੀਤੀ ਕਿ ਉਹਨੇ ਸੋਨੇ ਦੇ ਗਹਿਣੇ ਜਿਹੜੇ ਨੇ ਉਹ ਫ੍ਰੀ ਦੇ ਵਿੱਚ ਦੇ ਦਿੱਤੇ, ਪਰ ਸਾਨੂੰ ਸਾਰਿਆਂ ਨੂੰ ਇਸ ਬਜ਼ੁਰਗ ਦੀ ਤਾਰੀਫ ਵੀ ਕਰਨੀ ਚਾਹੀਦੀ ਹੈ, ਇਸ ਪਤੀ ਦੀ ਵੀ ਤਾਰੀਫ ਕਰਨੀ ਚਾਹੀਦੀ ਹੈ, ਇਸ ਮਰਦ ਦੀ ਵੀ ਤਾਰੀਫ ਕਰਨੀ ਚਾਹੀਦੀ ਹੈ। ਪਤਾ ਕਿਉਂ? ਕਿਉਂਕਿ ਇਸ ਉਮਰ ਦੇ ਵਿੱਚ ਆਪਣੀ ਪਤਨੀ ਦੇ ਲਈ ਪਿਆਰ ਹਰ ਕਿਸੇ ਦੇ ਵੱਸ ਦੀ ਗੱਲ ਨਹੀਂ ਹੈ। ਇਹ ਬਜ਼ੁਰਗ ਇਸ ਉਮਰ ਦੇ ਵਿੱਚ ਗਿਆਰਾਂ ਸੌ ਰੁਪਏ ਲੈ ਕੇ ਆਪਣੀ ਪਤਨੀ ਦੇ ਲਈ ਜਿਹੜਾ ਹੈ ਉਹ ਮੰਗਲ ਸੂਤਰ ਖਰੀਦਣ ਜਾਂਦੇ ਨੇ। ਇਸ ਤੋਂ ਖੂਬਸੂਰਤ, ਇਸ ਤੋਂ ਪਿਆਰੀ ਵੀਡੀਓ ਕੋਈ ਹੋ ਹੀ ਨਹੀਂ ਸਕਦੀ ਹੈ, ਇਸ ਤੋਂ ਜ਼ਿਆਦਾ ਖੂਬਸੂਰਤ ਰਿਸ਼ਤਾ ਕੋਈ ਹੋ ਹੀ ਨਹੀਂ ਸਕਦਾ, ਕਿਉਂਕਿ ਰਿਸ਼ਤੇ ਅੱਜ ਦੇ ਸਮੇਂ ਦੇ ਵਿੱਚ ਅਜਿਹੇ ਨੇ ਕਿ ਪਤਨੀਆਂ ਹਨੀਮੂਨ ਤੇ ਲਿਜਾ ਕੇ ਪਤੀ ਨੂੰ ਮਾਰ ਦਿੰਦੀਆਂ ਨੇ, ਪਤੀ ਜਿਹੜੇ ਨੇ ਉਹ ਕਿਸੇ ਦੇ ਚੱਕਰ ਦੇ ਵਿੱਚ ਪਤਨੀ ਨੂੰ ਮਾਰ ਦਿੰਦੇ ਨੇ। ਅੱਜ ਦੇ ਰਿਸ਼ਤੇ ਅਜਿਹੇ ਹੋ ਗਏ ਨੇ ਕਿ ਬੱਚੇ ਜਵਾਨ ਹੋਣ ਤੋਂ ਬਾਅਦ ਵੀ ਜਿਹੜੇ ਲੋਕ ਨੇ ਉਹ ਵੱਖ ਹੋ ਜਾਂਦੇ ਨੇ, ਡਿਵੋਰਸ ਲੈ ਲੈਂਦੇ ਨੇ। ਪਰ ਇਸ ਖੂਬਸੂਰਤ ਵੀਡੀਓ ਨੇ ਸਾਬਿਤ ਕਰ ਦਿੱਤਾ ਹੈ ਕਿ ਪੁਰਾਣੇ ਜਮੇ ਸਮੇਂ ਦੇ ਲੋਕ ਜਿਹੜੇ ਨੇ ਉਹ ਇਸ ਤਰੀਕੇ ਦੇ ਹੁੰਦੇ ਸੀ, ਉਹਨਾਂ ਦੇ ਦਿਲਾਂ ਦੇ ਵਿੱਚ ਇਸ ਤਰੀਕੇ ਦਾ ਪਿਆਰ ਹੁੰਦਾ ਸੀ, ਉਹਨਾਂ ਦੇ ਦਿਲਾਂ ਦੇ ਵਿੱਚ ਇਸ ਤਰੀਕੇ ਦੀ ਜਿਹੜੀ ਇੱਜ਼ਤ ਕਹੀਏ ਆਪਣੇ ਪਾਰਟਨਰ ਦੇ ਲਈ ਹੁੰਦੀ ਸੀ। ਜੀ ਹਾਂ, ਇਹ ਵੀਡੀਓ ਮਹਾਰਾਸ਼ਟਰ ਦੀ ਜਦੋਂ ਸਾਹਮਣੇ ਆਈ ਕਿ ਇੱਕ ਜੋ ਹੈ ਸ਼ੋਰੂਮ ਦੇ ਵਿੱਚ ਇੱਕ ਬਜ਼ੁਰਗ ਜੋੜਾ ਹੈ, ਉਹ ਜਾਂਦਾ ਹੈ ਅਤੇ ਆਖਦਾ ਹੈ ਕਿ ਸਾਨੂੰ ਸੋਨੇ ਦਾ ਮੰਗਲ ਸੂਤਰ ਚਾਹੀਦਾ ਹੈ, ਤੇ ਸੋਨੇ ਦਾ ਮੰਗਲ ਸੂਤਰ ਜਿਹੜਾ ਹੁੰਦਾ ਹੈ ਉਹ ਲੈਣ ਦੇ ਲਈ ਉਹਨਾਂ ਦੇ ਕੋਲ ਸਿਰਫ ਗਿਆਰਾਂ ਸੌ ਵੀਹ ਰੁਪਏ ਸੀ। ਦੁਕਾਨਦਾਰ ਨੀਚੇ ਉਤਰ ਕੇ ਆਉਂਦਾ ਹੈ ਅਤੇ ਬਜ਼ੁਰਗਾਂ ਨੂੰ ਫ੍ਰੀ ਦੇ ਵਿੱਚ ਮੰਗਲ ਸੂਤਰ ਦੇ ਦਿੰਦਾ ਹੈ। ਇਹ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਨਾਲ viral ਹੋ ਰਹੀ ਹੈ। ਅਸੀਂ ਵੀ ਤੁਹਾਨੂੰ ਇਹ ਵੀਡੀਓ ਦਿਖਾਈ ਜਿਸ ਦੀ ਵੀਵਰਸ਼ਿਪ ਤਕਰੀਬਨ ਦੋ ਮਿਲੀਅਨ ਤੋਂ ਪਾਰ ਹੋ ਗਈ ਹੈ ਸਿਰਫ ਵੀਹ ਤੋਂ ਇੱਕੀ ਘੰਟਿਆਂ ਦੇ ਵਿੱਚ। ਪਰ ਮੈਨੂੰ ਲੱਗਦਾ ਹੈ ਕਿ ਜਿੰਨਾ ਵੱਡਾ ਦਿਲ ਇਸ ਦੁਕਾਨਦਾਰ ਦਾ ਸੀ, ਉਨਾ ਹੀ ਵੱਡਾ ਦਿਲ ਇਸ ਬਜ਼ੁਰਗ ਦਾ ਵੀ ਹੈ। ਜਿਸ ਉਮਰ ਦੇ ਵਿੱਚ ਰੋਟੀ ਖਾਣ ਦੇ ਲਈ ਜੁਗਾੜ ਨਹੀਂ ਹੈ, ਜਿਸ ਉਮਰ ਦੇ ਵਿੱਚ ਰੋਟੀ ਖਾਣ ਦੇ ਲਈ ਲੜਾਈਆਂ ਹੁੰਦੀਆਂ ਨੇ, ਜਿਸ ਉਮਰ ਦੇ ਵਿੱਚ ਖਰਚੇ ਪੂਰੇ ਨਹੀਂ ਹੁੰਦੇ, ਜਿਸ ਉਮਰ ਦੇ ਵਿੱਚ ਕੋਈ ਪੁੱਛਦਾ ਨਹੀਂ ਹੈ, ਉਸ ਉਮਰ ਦੇ ਵਿੱਚ ਆਪਣੀ ਜੀਵਨ ਸੰਗਣੀ ਨੂੰ ਜੋ ਹੈ, ਜੀਵਨ ਸਾਥੀ ਨੂੰ ਜੋ ਹੈ ਇਸ ਉਮਰ ਦੇ ਵਿੱਚ ਮੰਗਲ ਸੂਤਰ ਲੈ ਕੇ ਦੇਣਾ, ਇਸ ਉਮਰ ਦੇ ਵਿੱਚ ਉਸਦੇ ਸ਼ੌਕ ਪੂਰੇ ਕਰਨਾ, ਇਸ ਉਮਰ ਦੇ ਵਿੱਚ ਜਿੱਥੇ ਪੈਸਾ ਤੱਕ ਨਹੀਂ ਹੈ, ਉਸ ਉਮਰ ਦੇ ਵਿੱਚ ਜੋ ਹੈ ਉਹ ਪੈਸੇ ਇਕੱਠੇ ਕਰਕੇ, ਪੈਸੇ ਜੋੜ ਕੇ ਉਸਦੇ ਸ਼ੌਕ ਪੂਰੇ ਕਰਨ ਦੇ ਲਈ ਉਸਨੂੰ ਸ਼ੋਰੂਮ ਦੇ ਵਿੱਚ ਲੈ ਕੇ ਜਾਣਾ ਬਹੁਤ ਵੱਡੀ ਗੱਲ ਹੈ। ਜਦੋਂ ਇਸ ਜੋੜੇ ਨੂੰ ਜੋ ਹੈ ਉੱਥੇ ਦੇ ਸਟਾਫ ਨੇ ਦੇਖਿਆ ਤਾਂ ਉਹਨਾਂ ਨੂੰ ਲੱਗਾ ਕਿ ਸ਼ਾਇਦ ਇਹ ਮੰਗਣ ਆਏ ਨੇ। ਇਹ ਅਸੀਂ ਨਹੀਂ ਕਿਹਾ, ਉੱਥੇ ਦੇ ਖੁਦ ਲੋਕਾਂ ਨੇ ਕਿਹਾ ਕਿ ਉਹਨਾਂ ਨੂੰ ਲੱਗਾ ਸੀ ਕਿ ਸ਼ਾਇਦ ਇਹ ਮੰਗਣ ਆਏ ਸੀ, ਪਰ ਆਪਣੀ ਪਤਨੀ ਦੇ ਲਈ ਜੋ ਪਿਆਰ ਇਹਨਾਂ ਨੇ ਦਿਖਾਇਆ ਹੈ ਬਹੁਤ ਕਮਾਲ ਦਾ ਹੈ। ਬਹੁਤ ਦੁਨੀਆ ਇਸ ਚੀਜ਼ ਦੀ ਤਾਰੀਫ ਕਰ ਰਹੀ ਹੈ ਤੇ ਮੈਨੂੰ ਲੱਗਦਾ ਹੈ ਕਿ ਇਸ ਨੂੰ ਸ਼ੇਅਰ ਕਰਕੇ ਉਹ ਵੱਖ-ਵੱਖ ਥਾਵਾਂ ਤੇ ਪਹੁੰਚਾਉਣਾ ਵੀ ਚਾਹੀਦਾ ਹੈ, ਵੱਖ-ਵੱਖ ਲੋਕਾਂ ਨੂੰ ਦਿਖਾਉਣਾ ਵੀ ਚਾਹੀਦਾ ਹੈ ਕਿ ਜੇਕਰ ਰਿਸ਼ਤੇ ਨਿਭਾਉਣੇ ਨੇ ਤੇ ਇਸ ਤਰੀਕੇ ਨਾਲ ਨਿਭਾਓ, ਜੇਕਰ ਰਿਸ਼ਤਿਆਂ ਦੇ ਵਿੱਚ ਪਿਆਰ ਰੱਖਣਾ ਹੈ ਤੇ ਇਸ ਤਰੀਕੇ ਦੇ ਨਾਲ ਰੱਖੋ, ਜੇਕਰ ਰਿਸ਼ਤਿਆਂ ਦੇ ਵਿੱਚ ਇੱਜ਼ਤ ਰੱਖਣੀ ਹੈ ਤੇ ਇਸ ਤਰੀਕੇ ਨਾਲ ਇੱਜ਼ਤ ਰੱਖੋ। ਇਸ ਬਜ਼ੁਰਗ ਨੂੰ ਹਰ ਕੋਈ ਜਿਹੜਾ ਹੈ ਉਹ ਸਲੂਟ ਕਰ ਰਿਹਾ ਹੈ ਕਿ ਇਸ ਉਮਰ ਦੇ ਵਿੱਚ ਆਪਣੀ ਪਤਨੀ ਦੇ ਸ਼ੌਂਕ ਪੂਰੇ ਕਰ ਰਿਹਾ ਹੈ। ਜੇ ਜੇਕਰ ਹਿੰਦੂ ਧਰਮ ਦੇ ਵਿੱਚ ਦੇਖੀਏ ਤੇ ਮੰਗਲ ਸੂਤਰ ਜਿਹੜਾ ਹੁੰਦਾ ਹੈ ਉਹ ਕਿਤੇ ਨਾ ਕਿਤੇ ਔਰਤਾਂ ਦਾ ਸਭ ਤੋਂ ਮਹੱਤਵਪੂਰਨ ਗਹਿਣਾ ਹੁੰਦਾ ਹੈ। ਮੰਗਲ ਸੂਤਰ ਨੂੰ ਜੇ ਦੇਖਿਆ ਜਾਵੇ ਤੇ ਔਰਤਾਂ ਸਭ ਤੋਂ ਉੱਤੇ ਰੱਖਦੀਆਂ ਨੇ, ਤੇ ਇਸ ਉਮਰ ਦੇ ਵਿੱਚ ਜੋ ਹੈ ਉਹ ਆਪਣੀ ਪਤਨੀ ਦੇ ਇਸ ਸ਼ੌਕ ਨੂੰ ਪੂਰਾ ਕਰਨਾ ਹਰ ਇੱਕ ਮਰਦ ਦੇ ਵੱਸ ਦੀ ਗੱਲ ਨਹੀਂ ਹੈ। ਸੋ ਤੁਸੀਂ ਇਸ ਬਜ਼ੁਰਗ ਦੀ ਕਿਵੇਂ ਤਾਰੀਫ ਕਰਨਾ ਚਾਹੋਗੇ? ਇਸ ਬਜ਼ੁਰਗ ਦੇ ਲਈ ਜੇਕਰ ਤੁਹਾਨੂੰ ਅਸੀਂ ਕਹੀਏ ਕਿ ਇੱਕ ਸ਼ਬਦ ਲਿਖੋ, ਤੇ ਤੁਸੀਂ ਇਸ ਬਜ਼ੁਰਗ ਦੇ ਲਈ ਕੀ ਸ਼ਬਦ ਲਿਖੋਗੇ? ਜਦੋਂ ਉਸਨੇ ਮੰਗਲਸੂਤਰ ਜੋ ਹੈ ਦਵਾਇਆ ਆਪਣੀ ਪਤਨੀ ਨੂੰ, ਉਸ ਤੋਂ ਬਾਅਦ ਪਤਨੀ ਦੇ ਚਿਹਰੇ ਦੀ ਖੁਸ਼ੀ ਜਿਹੜੀ ਆ ਉਹ ਦੱਸਦੀ ਸੀ ਕਿ ਉਸਨੂੰ ਆਪਣੇ ਪਤੀ ਤੇ ਕਿੰਨਾ ਮਾਣ ਹੁੰਦਾ ਹੋਏਗਾ, ਕਿੰਨੀ ਉਹ ਖੁਸ਼ ਹੈ ਕਿ ਇਸ ਉਮਰ ਦੇ ਵਿੱਚ ਵੀ ਉਹ ਆਪਣੇ ਪਤੀ ਤੋਂ ਡਿਮਾਂਡ ਕਰ ਸਕਦੀ ਹੈ, ਇਸ ਉਮਰ ਦੇ ਵਿੱਚ ਉਹ ਆਪਣੀ ਪਤੀ ਤੋਂ ਕਹਿ ਸਕਦੀ ਹੈ ਕਿ ਮੈਨੂੰ ਇਹ ਚਾਹੀਦਾ ਹੈ ਤੇ ਮੈਨੂੰ ਉਹ ਚਾਹੀਦਾ ਹੈ। ਜਿੱਥੇ ਅੱਜ ਦੇ ਰਿਸ਼ਤਿਆਂ ਦੇ ਵਿੱਚ ਲੜਾਈ ਝਗੜੇ ਹੁੰਦੇ ਨੇ, ਜਿੱਥੇ ਅੱਜ ਦੇ ਰਿਸ਼ਤਿਆਂ ਦੇ ਵਿੱਚ ਜਿਹੜੇ ਪਤੀ ਪਤਨੀ ਨੂੰ ਇੱਕ ਦੂਜੇ ਨਾਲ ਖੁੱਲ ਕੇ ਗੱਲਾਂ ਨਹੀਂ ਕਰ ਸਕਦੇ, ਇੱਕ ਦੂਜੇ ਨੂੰ ਖੁੱਲ ਕੇ ਚੀਜ਼ਾਂ ਦੱਸ ਨਹੀਂ ਪਾਉਂਦੇ, ਇੱਕ ਦੂਜੇ ਨਾਲ ਡਿਮਾਂਡ ਨਹੀਂ ਕਰ ਸਕਦੇ, ਪਰ ਇੱਥੇ ਪਤਨੀ ਨੇ ਡਿਮਾਂਡ ਕੀਤੀ ਤੇ ਪਤੀ ਜਿਹੜਾ ਉਹ ਸ਼ੋਰੂਮ ਦੇ ਵਿੱਚ ਲੈ ਕੇ ਪਹੁੰਚ ਗਿਆ। ਪਰ ਜਿੱਥੇ ਇਸ ਬਜ਼ੁਰਗ ਦੀ ਤਾਰੀਫ ਕਰ ਰਹੇ ਹਾਂ ਅਸੀਂ, ਤੇ ਇੱਥੇ ਸ਼ੋਰੂਮ ਵਾਲੇ ਦੀ ਵੀ ਤਾਰੀਫ ਪੂਰੀ ਦੁਨੀਆ ਕਰ ਰਹੀ ਹੈ ਕਿ ਉਸਨੇ ਇਸ ਜੋੜੇ ਦੇ ਸ਼ੌਂਕ ਨੂੰ ਮਰਨ ਨਹੀਂ ਦਿੱਤਾ, ਇਸ ਜੋੜੇ ਦੇ ਸ਼ੌਂਕ ਨੂੰ ਪੂਰਾ ਕੀਤਾ। ਇਹ ਇਹ ਜੋੜਾ ਜਿਹੜਾ ਸੁਪਨਾ ਲੈ ਕੇ ਸ਼ੋਰੂਮ ਦੇ ਅੰਦਰ ਵੜਿਆ ਸੀ, ਉਹ ਸੁਪਨਾ ਜਿਹੜਾ ਉਹਨਾਂ ਨੇ ਜਿਹੜਾ ਪੂਰਾ ਕੀਤਾ ਤੇ ਫ੍ਰੀ ਦੇ ਵਿੱਚ ਮੰਗਲ ਸੂਤਰ ਜਿਹੜਾ ਉਹ ਦਿੱਤਾ ਹੈ। ਹਾਲਾਂਕਿ ਕਿਹਾ ਜਾ ਰਿਹਾ ਕਿ ਸਿਰਫ ਇੱਕ ਗ੍ਰਾਮ ਦਾ ਇਹ ਸੋਨਾ ਸੀ ਅਤੇ ਬਾਕੀ ਸਾਰਾ ਜਿਹੜਾ ਹੈ ਉਹ ਕਿਤੇ ਨਾ ਕਿਤੇ ਆਰਟੀਫੀਸ਼ੀਅਲ ਹੁੰਦਾ ਹੈ, ਪਰ ਇੱਕ ਗ੍ਰਾਮ ਸੋਨਾ ਵੀ ਦੇਣਾ ਉਹ ਕਿਸੇ ਕਿਸੇ ਦੀ ਵੱਸ ਦੀ ਗੱਲ ਨਹੀਂ ਹੈ। ਲੋਕ ਅੱਜਕੱਲ ਫ੍ਰੀ ਦੇ ਵਿੱਚ ਇੱਕ ਟੌਫੀ ਨਹੀਂ ਦਿੰਦੇ, ਉਹਨੇ ਫਿਰ ਵੀ ਜਿਹੜਾ ਹੈ ਉਹ ਇੱਕ ਗ੍ਰਾਮ ਦਾ ਮੰਗਲ ਸੂਤਰ ਜਿਹੜਾ ਹੈ ਉਹ ਦੇ ਦਿੱਤਾ। ਬਾਕੀ ਤੁਸੀਂ ਕੀ ਰਾਏ ਰੱਖਦੇ ਹੋ, ਕੀ ਕਹਿਣਾ ਚਾਹੋਗੇ, ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ।